ਨਾਨਕ ਦੇਵ ਮਹਾਰਾਜ ਜੀ ਦਾ। ਬਹੁਤ ਪਿਆਰਾ ਇਹ ਸ਼ਲੋਕ ਹੈ ਗੁਰੂ ਸਾਹਿਬ ਜੀ ਦਾ। ਸਤਿਗੁਰੂ ਮਹਾਰਾਜ ਜੀ ਨੇ ਦੱਸਿਆ ਹੈ ਮਨ ਕਿਵੇਂ ਜੁੜੇ ਇਸ ਸ਼ਬਦ ਵਿੱਚ। ਸਤਿਗੁਰਾਂ ਨੇ ਦੱਸਿਆ ਹੈ ਪਾਠ ਕਿਹੜੇ ਸਮੇਂ ਕਰਨਾ ਹੈ। ਸਤਿਗੁਰਾਂ ਨੇ ਦੱਸਿਆ ਹੈ ਅਸਲੀ ਇਸ਼ਨਾਨ, ਅਸਲੀ ਨਹਾਉਣਾ ਕੀ ਹੈ। ਸਤਿਗੁਰਾਂ ਨੇ ਦੱਸਿਆ ਹੈ ਸਾਡੇ ਕਾਰਜ ਰੁਕੇ ਹੋਏ ਕਿਵੇਂ ਰਾਸ ਹੋਣੇ ਨੇ। ਸਤਿਗੁਰਾਂ ਦੱਸਿਆ ਸਾਡੇ ਰੋਗ, ਸਾਡੇ ਵਿਕਾਰ ਕਿਵੇਂ ਦੂਰ ਹੋਣੇ ਨੇ। ਇਹ ਸਾਰੇ ਸਵਾਲ ਨੇ। ਇਹਨਾਂ ਸਾਰਿਆਂ ਦੇ ਉੱਤਰ, ਸਾਰਿਆਂ ਦੇ ਜਵਾਬ ਗੁਰੂ ਨਾਨਕ ਸਾਹਿਬ ਜੀ ਨੇ ਸ਼ਲੋਕ ਵਿੱਚ ਦਿੱਤੇ ਨੇ। ਆਓ ਬੜੇ ਪਿਆਰ ਨਾਲ ਸਰਵਣ ਕਰੀਏ। ਸ਼ਲੋਕ ਮਹੱਲਾ ਪਹਿਲਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸ਼ਲੋਕ। ਮਹਾਰਾਜ ਬਚਨ ਕਰਦੇ, ਸਬਾਹੀ ਸਲਾਹ ਜਿਨੀ ਧਿਆਇਆ ਇੱਕ ਮਨ। ਹੁਣ ਸਭ ਤੋਂ ਪਹਿਲਾਂ ਜੋ ਇਸ ਸ਼ਲੋਕ 'ਚ ਮਹਾਰਾਜ ਨੇ ਸ਼ਬਦ ਲਿਖਿਆ ਨਾ, ਗੌਰ ਕਰਿਓ, ਧਿਆਨ ਦਿਓ, ਉਹ ਲਿਖਿਆ ਸਬਾਹੀ। ਸਬਾਹੀ ਦਾ ਮਤਲਬ ਕੀ ਹੈ? ਸਬਾਹੀ ਦਾ ਭਾਵ ਕੀ ਹੈ? ਸੁਬਹ, ਸੁਬਹ ਸਵੇਰੇ ਵਕਤ ਨਾਲ, ਭਾਵ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ ਨੂੰ ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਸੰਭਾਲਣਾ ਹੈ। ਅਸੀਂ ਭਗਤੀ ਕਰ ਰਹੇ ਹਾਂ, ਅਸੀਂ ਕੁਛ ਵੀ, ਜਾਂ ਸਾਡੀ ਕੋਈ ਇੱਛਾ ਹੈ ਜਾਂ ਕੋਈ ਭਾਵਨਾ ਹੈ, ਜਾਂ ਅਸੀਂ ਭਗਤੀ ਦੇ ਰਾਹ ਤੇ ਚੱਲ ਰਹੇ ਹਾਂ, ਮਨ ਨੂੰ ਜੋੜਨਾ, ਕਾਰਜ ਰਾਸ ਕਰਾਣੇ, ਜੋ ਵੀ ਕਰਨਾ ਹੈ ਨਾ, ਸਭ ਤੋਂ ਪਹਿਲਾਂ ਸਾਨੂੰ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਸੰਭਾਲਣਾ ਪਏਗਾ। ਇਹ ਮੈਂ ਨਹੀਂ ਕਹਿ ਰਿਹਾ, ਮਹਾਰਾਜ ਕਹਿ ਰਹੇ। ਸਬਾਹੀ ਸਲਾਹ, ਸਬਾਹੀ ਸੁਬਹ ਸੁਬਹ ਅੰਮ੍ਰਿਤ ਵੇਲੇ ਸਲਾਹ, ਸਿਫਤ ਸਲਾਹ ਕਰ। ਹੁਣ ਸਾਡੀ gurbani ਕੋਈ ਐਸੇ ਜਾਦੂ ਮੰਤਰ ਨਹੀਂ ਹੈ ਕਿ ਕੋਈ ਵੀ ਮਾਰ ਗਿਆ ਤੇ ਚਲੋ ਅੱਗੇ ਲੰਘੇ, ਕੋਈ ਮੰਤਰ ਦਾ ਭਾਵ ਨਹੀਂ, ਕੋਈ ਸਮਝ ਨਹੀਂ, ਕੋਈ ਕੁਛ ਨਹੀਂ। ਸਾਡੀ ਸਤਿਗੁਰੂ ਮਹਾਰਾਜ ਜੀ ਦੀ gurbani ਨੇ ਹਰ ਇੱਕ ਸਵਾਲ ਨੂੰ ਲੌਜਿਕ ਦੇ ਨਾਲ ਦੱਸਿਆ ਹੈ ਕਿ ਸੁਬਹ ਉੱਠਣਾ ਹੈ ਤੇ ਕਿਉਂ ਉੱਠਣਾ ਹੈ, ਅੰਮ੍ਰਿਤ ਵੇਲਾ ਸੰਭਾਲਣਾ ਹੈ ਤੇ ਕਿਉਂ ਸੰਭਾਲਣਾ ਹੈ, ਕੀ ਕਾਰਨ ਹੈ। ਸਬਾਹੀ ਸਲਾਹ ਜਿਨੀ ਧਿਆਇਆ ਇੱਕ ਮਨ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਿਮਰਨ ਕਰਕੇ ਬਾਣੀ ਪੜ੍ਹੀ ਹੈ, ਆਪਣੇ ਮਨ ਨੂੰ ਇਕਾਗਰ ਕੀਤਾ, ਜੋੜਿਆ ਹੈ, ਉਹਨਾਂ ਦਾ ਜੀਵਨ ਕੈਸਾ ਹੈ? ਮਹਾਰਾਜ ਕਹਿੰਦੇ ਸੇਈ ਪੂਰੇ ਸ਼ਾਹ ਵਖਤੈ ਉੱਪਰ ਲੜ ਮੂਏ।
ਅਸਲ ਦੇ ਵਿੱਚ ਮਹਾਰਾਜ ਕਹਿੰਦੇ Amrit wele uth ke ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ ਅਸਲ 'ਚ ਪੂਰੇ ਸ਼ਾਹ ਨੇ, ਕਿਉਂਕਿ ਉਹ ਵਕਤ ਉੱਪਰ ਲੜ ਮੂਏ। ਉਹਨਾਂ ਨੇ ਵਕਤ ਰਹਿੰਦਿਆਂ ਸਮਾਂ ਸੰਭਾਲ ਕੇ ਆਪਣੇ ਮਨ ਨੂੰ ਵਿਕਾਰਾਂ ਦੀ ਮਾਰ ਤੋਂ ਬਚਾ ਲਿਆ, ਵਿਕਾਰਾਂ ਨਾਲ ਲੜ ਕੇ ਵਿਕਾਰਾਂ ਨੂੰ ਮਾਰ ਦਿੱਤਾ, ਮਨ ਨੂੰ ਜੋੜ ਲਿਆ ਵਕਤ ਉੱਪਰ। ਬੇਵਕਤੇ ਕਦੇ ਵੀ ਕੋਈ ਜੰਗ ਨਹੀਂ ਜਿੱਤੀ ਜਾਂਦੀ। ਇਤਿਹਾਸ ਵਿੱਚ ਬੜੀਆਂ ਜੰਗਾਂ ਹੋਈਆਂ ਨੇ, ਬੜੇ ਹਮਲੇ ਹੋਏ ਨੇ। ਆਪ ਜੀ ਪੁਰਾਣਾ ਇਤਿਹਾਸ ਪੜ੍ਹੋਗੇ ਨਾ, ਜਿਹੜੇ ਹਿਸਟਰੀ ਦਾ ਸ਼ੌਂਕ ਰੱਖਦੇ ਨੇ, ਜਿਨ੍ਹਾਂ ਨੂੰ ਇਤਿਹਾਸ ਪੜ੍ਹਨਾ ਚੰਗਾ ਲੱਗਦਾ ਹੈ, ਪੁਰਾਤਨ ਇਤਿਹਾਸ ਜਦੋਂ ਵੇਖਾਂਗੇ ਨਾ, 2000 ਸਾਲ ਪਹਿਲਾਂ, 3000 ਸਾਲ ਪਹਿਲਾਂ ਅੱਜ ਤੋਂ ਵੀ, ਜਿਸ ਵੇਲੇ ਅੱਜ ਦੇ ਸਮੇਂ ਦੇ ਹਥਿਆਰ ਨਹੀਂ, ਤਲਵਾਰਾਂ ਨੇ, ਲੋਹਾ ਸਟੀਲ ਵੀ ਬੜੇ ਸਮੇਂ ਬਾਅਦ ਆਈਆਂ ਨੇ ਇਹ ਚੀਜ਼ਾਂ ਵੀ, ਤਲਵਾਰਾਂ ਵੀ ਹੋਰ ਤਰ੍ਹਾਂ ਦੀਆਂ, ਹੋਰ ਧਾਤਾਂ ਦੀਆਂ। ਤੇ ਉਹ ਵਕਤ ਰਹਿੰਦਿਆਂ ਜਿਹੜਾ ਹਮਲਾ ਕਰ ਦਿੰਦਾ ਸੀ ਨਾ, ਸਮਾਂ ਰਹਿੰਦਿਆਂ, ਉਹ ਰਾਜਾ ਜਿੱਤ ਜਾਂਦਾ ਸੀ। ਜਿਹੜਾ ਵਕਤ ਦੀ ਸੰਭਾਲ ਕਰ ਲੈਂਦਾ ਸੀ ਉਹ ਜਿੱਤ ਜਾਂਦਾ ਸੀ, ਉਹ ਆਪਣੇ ਦੁਸ਼ਮਣਾਂ ਨੂੰ ਖਤਮ ਕਰ ਦਿੰਦਾ ਸੀ। ਜਿਹੜੇ ਅਵੇਸਲੇ ਹੋ ਕੇ ਪਈ ਰਹਿੰਦੇ ਸਨ ਵੀ ਕੋਈ ਨਹੀਂ, ਫੌਜ ਆਏਗੀ ਚੜ੍ਹ ਕੇ ਦੇਖ ਲਵਾਂਗੇ, ਅਜੇ ਤੇ ਕਿਲ੍ਹੇ 'ਚ ਬੈਠੇ ਹਾਂ। ਕਈ ਰਾਜੇ ਇਸ ਤਰ੍ਹਾਂ ਵੀ ਹੁੰਦੇ ਸਨ, ਸ਼ਰਾਬ ਦੇ ਨਸ਼ੇ ਵਿੱਚ ਮਸਤ ਰਹਿਣਾ, ਉਹਨਾਂ ਨੇ ਹੋਰ ਚਸਕਿਆਂ ਦੇ ਵਿੱਚ ਮਸਤ ਰਹਿਣਾ, ਕੋਈ ਗੱਲ ਨਹੀਂ ਫੌਜ ਆਏਗੀ ਤੇ ਦੇਖ ਲਵਾਂਗੇ। ਇਹ ਬਾਬਰ ਬਾਣੀ, ਗੁਰੂ ਮਹਾਰਾਜ ਦੀ ਬਾਣੀ ਆਪ ਜੀ ਨੇ ਪੜ੍ਹੀ ਹੈ। ਬਾਬਰ ਦਾ ਹਮਲਾ ਹੋਇਆ ਸੀ ਹਿੰਦੁਸਤਾਨ ਤੇ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚਿਤਾਰਿਆ ਸੀ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਭਾਈ ਉੱਠ ਜਾਓ, ਜਾਗ ਜਾਓ, ਸੰਭਾਲ ਲਓ, ਤਕੜੇ ਹੋ ਜਾਓ, ਬਾਬਰ ਚੜ੍ਹ ਕੇ ਆ ਰਿਹਾ, ਬੜੀ ਫੌਜ ਹੈ ਉਹਦੇ ਨਾਲ, ਲੱਖਾਂ ਦੀ ਗਿਣਤੀ ਵਿੱਚ ਫੌਜ ਇਕੱਠੀ ਕਰਕੇ ਆਇਆ ਬਾਬਰ, ਲੱਖਾਂ ਦੀ ਗਿਣਤੀ 'ਚ। ਜਿਹਾਦ ਦੇ ਨਾਮ ਤੇ ਆਪਣੇ ਦੇਸ਼ ਤੋਂ ਸਾਰਿਆਂ ਨੂੰ ਇਕੱਠਿਆਂ ਕਰ ਲਿਆ ਵੀ ਆਓ ਹਿੰਦੁਸਤਾਨ ਤੇ ਹਮਲਾ ਕਰਨਾ ਹੈ, ਉੱਥੇ ਆਪਣਾ ਰਾਜ ਭਾਗ ਸਥਾਪਿਤ ਕਰਨਾ ਹੈ, ਕਿਉਂਕਿ ਹਿੰਦੁਸਤਾਨ ਦੇ ਵਿੱਚ ਬੜਾ ਕੁਝ ਸੀ, ਜ਼ਮੀਨ ਵਧੀਆ ਸੀ, ਧਨ ਦੌਲਤ ਬਹੁਤ ਸੀ, ਸੋਨਾ ਚਾਂਦੀ ਬਹੁਤ ਸੀ, ਮੰਦਰ ਧਾਰਮਿਕ ਸਥਾਨ ਧਨ ਦੌਲਤ ਨਾਲ ਰਤਨਾਂ ਨਾਲ ਲੱਦੇ ਹੋਏ ਸਨ, ਲੋਕ ਬੜੇ ਧਨਾਢ ਸਨ ਇੱਥੋਂ ਦੇ, ਤੇ ਇੱਥੇ ਫਸਲਾਂ, ਪਹਾੜ, ਉੱਥੇ ਫਲ ਫਰੂਟ, ਸਾਰੀਆਂ ਚੀਜ਼ਾਂ ਨਾਲ ਇੱਕ ਸਵਰਗ ਧਰਤੀ ਹਿੰਦੁਸਤਾਨ ਐਸੀ ਧਰਤੀ ਹੈ ਸਵਰਗ, ਜਿੱਥੇ ਠੰਡ ਵੀ ਪੈਂਦੀ, ਜਿੱਥੇ ਗਰਮੀ ਵੀ ਹੈ, ਜਿੱਥੇ ਵਰਖਾ ਰੁੱਤ ਵੀ ਹੈ, ਜਿੱਥੇ ਬਸੰਤ ਰੁੱਤ ਵੀ ਹੈ, ਜਿੱਥੇ ਪੱਤਝੜ ਵੀ ਹੈ, ਸਾਰਾ ਕੁਝ ਹੈ। ਨਹੀਂ ਤੇ ਕਈ ਐਸੇ ਦੇਸ਼ ਜਿੱਥੇ ਠੰਡ ਹੀ ਠੰਡ ਪੈਂਦੀ ਰਹਿੰਦੀ, ਸਦਾ ਹੀ ਬਰਫ਼ ਹੈ। ਕਈ ਐਸੇ ਦੇਸ਼ ਜਿੱਥੇ ਗਰਮੀ ਹੀ ਗਰਮੀ, ਗਰਮੀ ਹੀ ਗਰਮੀ ਹੈ। ਇਹ ਸਾਡੀ ਧਰਤੀ ਸਵਰਗ ਵਰਗੀ ਧਰਤੀ ਹੈ, ਜਿੱਥੇ ਸਾਰੀਆਂ ਰੁੱਤਾਂ ਸਭ ਕੁਝ ਹੈ। ਰਹੋ ਵਿਚਾਰ, ਮਹਾਰਾਜ ਨੇ ਚਿਤਾਰਿਆ, ਭਾਈ ਉੱਠੋ। ਤੇ ਜਿਹੜੇ ਰਾਜੇ ਸਨ ਉਹ ਸ਼ਰਾਬ ਦੇ ਨਸ਼ੇ ਵਿੱਚ ਮਦ ਮਸਤ ਹੋ ਕੇ ਵਕਤ ਖੁੰਝਾ ਕੇ ਬੈਠੇ ਹੋਏ, ਕਹਿੰਦੇ ਕੋਈ ਨਹੀਂ ਬਾਬਰ ਆਏਗਾ ਵੇਖ ਲਵਾਂਗੇ। ਜਿਹੜੇ ਧਾਰਮਿਕ ਲੋਕ ਸਨ ਉਹਨਾਂ ਨੇ ਹੋਰ ਅਵੇਸਲੇ ਰਾਜਿਆਂ ਨੂੰ ਕਰਤਾ। ਕਾਜੀ ਮੁੱਲਾ ਕਹਿਣ ਲੱਗੇ ਅਸੀਂ ਮੰਤਰ ਮਾਰਾਂਗੇ, ਬਾਬਰ ਦੀਆਂ ਫੌਜਾਂ ਅੰਨੀਆਂ ਹੋ ਜਾਣਗੀਆਂ। ਪੰਡਤ ਭੰਡਾਰੇ ਕਹਿੰਦੇ ਅਸੀਂ ਐਸੇ ਮੰਤਰ ਪੜਾਂਗੇ ਉਹਨਾਂ ਦੀਆਂ ਫੌਜਾਂ ਦੇ ਜਿਹੜੇ ਤੋਪ ਗੋਲੇ ਜਿਹੜੇ ਨੇ, ਬੰਦੂਕਾਂ ਨੇ, ਉਹ ਚੱਲਣੀਆਂ ਬੰਦ ਹੋ ਜਾਣਗੀਆਂ, ਉਹ ਚੱਲਣਗੀਆਂ ਨਹੀਂ। ਪਰ ਮਹਾਰਾਜ ਜੀ ਕਹਿੰਦੇ, ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦਾ ਇਤਿਹਾਸ ਸਾਰਾ ਗਵਾਹੀ ਭਰਦਾ ਹੈ ਕਿ ਜਦੋਂ ਬਾਬਰ ਦੀਆਂ ਫੌਜਾਂ ਦਾ ਹਮਲਾ ਹੋਇਆ, ਕੋਈ ਤੁਰਕ ਨਹੀਂ ਅੰਨਾ ਹੋਇਆ, ਕੋਈ ਫੌਜ ਦੇ ਵੱਲੋਂ ਬੰਦੂਕ ਐਸੀ ਨਹੀਂ ਉਹਨਾਂ ਮੰਤਰ ਮਾਰ ਪਏ ਜਿਹੜੀ ਨਾ ਚੱਲੀ, ਉਹ ਸਾਰੀਆਂ ਬੰਦੂਕਾਂ ਚੱਲੀਆਂ, ਗੋਲੇ ਦਾਗੇ, ਉਹਨਾਂ ਨੇ ਤਹਿਸ ਨਹਿਸ ਕਰ ਦਿੱਤਾ। ਪਤਾ ਨਹੀਂ ਕਿੰਨੀਆਂ ਕੁ ਹਿੰਦਵਾਣੀਆਂ ਨੂੰ ਉਹਨਾਂ ਨੇ ਬੇਪਤ ਕੀਤਾ, ਵਿਧਵਾ ਕਰ ਦਿੱਤਾ, ਮਾਰ ਦਿੱਤਾ। ਜਿਹੜੀਆਂ ਕਹਿੰਦੇ ਸੇਜ ਸੁਖਾਲੀਆਂ ਮਾਣ ਰਹੀਆਂ ਸਨ, ਉਹ ਅੱਜ ਮਿੱਟੀ 'ਚ ਰੁਲੀਆਂ ਪਈਆਂ ਹਨ। ਜਿਨ੍ਹਾਂ ਦੀ ਮਾਂਗਾਂ ਦੇ ਵਿੱਚ ਸੰਧੂਰ ਸਨ, ਅੱਜ ਉਹਨਾਂ ਦੀਆਂ ਮਾਂਗਾਂ 'ਚ ਮਿੱਟੀ ਪਈ ਹੋਈ ਹੈ। ਸੋ ਸਾਧ ਸੰਗਤ ਜੀ, ਵਕਤ ਨੂੰ ਸੰਭਾਲਣਾ ਬੜਾ ਜ਼ਰੂਰੀ ਹੈ, ਸਮਾਂ ਸੰਭਾਲਣਾ। ਤੇ ਜੇ ਅਸੀਂ ਅੰਮ੍ਰਿਤ ਵੇਲਾ ਨਾ ਸੰਭਾਲਿਆ, ਫਿਰ ਬਾਕੀ ਸਮੇਂ 'ਚ ਮਹਾਰਾਜ ਕੀ ਕਹਿੰਦੇ ਨੇ? ਦੂਜੈ ਬਹੁਤੇ ਰਹਾ ਮਨ ਕੀਆਂ ਮੱਤੀ ਖਿੰਡੀਆਂ। ਫਿਰ ਭਾਈ ਮਨ ਦੀ ਜਿਹੜੇ ਵਲਵਲੇ ਖਿੰਡ ਜਾਂਦੇ ਨੇ। ਅੰਮ੍ਰਿਤ ਵੇਲੇ ਇਕੱਠੇ ਕਰ ਸਕਦੇ ਹਾਂ, ਸਮਾਂ ਹੈ। ਜੇ ਅੰਮ੍ਰਿਤ ਵੇਲਾ ਖੁੰਝ ਗਿਆ, ਫਿਰ ਤੇ ਸਾਨੂੰ ਦਿਨੇ ਬੜੇ ਧੰਦੇ ਹੋ ਜਾਂਦੇ ਨੇ, ਕਦੇ ਕੋਈ ਘਰ ਆ ਗਿਆ, ਕਦੇ ਕੋਈ ਚਲਾ ਗਿਆ, ਕਦੇ ਅਸੀਂ ਕਿਤੇ ਚਲੇ ਗਏ, ਕਿਸੇ ਦਾ ਫੋਨ ਆ ਗਿਆ, ਬੜੇ ਤਰ੍ਹਾਂ ਦੇ ਧੰਦੇ ਕੰਮਕਾਰ ਨੇ। ਦਿਨ ਚੜ੍ਹੇ ਤੇ ਫਿਰ ਕਹਿੰਦੇ ਮਨ ਦੀਆਂ ਮੱਤੀਆਂ ਜਿਹੜੀਆਂ ਉਹ ਖਿੰਡ ਪੁੰਡ ਜਾਂਦੀਆਂ, ਇੱਧਰ ਉੱਧਰ ਭੱਜ ਜਾਂਦੀਆਂ ਨੇ। ਹੋਰ ਵੀ ਬਹੁਤ ਫਾਇਦੇ ਨੇ ਅੰਮ੍ਰਿਤ ਵੇਲੇ ਦੇ। ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਾਂਗੇ ਨਾ, ਮਨ ਜੋੜਾਂਗੇ, ਤੇ ਕਹਿੰਦੇ ਨੇ ਕਿ ਗੁਰੂ ਮਹਾਰਾਜ ਜੀ ਦੇ ਦਰ 'ਤੇ ਅਸੀਂ ਅਰਦਾਸ ਕਰੀਏ ਨਾ, ਪ੍ਰਵਾਨ ਪੈਂਦੀ ਹੈ। ਪਰ ਉਹ ਅਰਦਾਸ ਦਾ ਤਰੀਕਾ ਹੋਵੇ, ਉਹ ਅਰਦਾਸ ਸਮੇਂ ਨਾਲ ਕੀਤੀ ਜਾਵੇ, ਵੇਲੇ ਨਾਲ ਕੀਤੀ ਜਾਵੇ, ਤੇ ਗੁਰੂ ਸਾਹਿਬ ਮਹਾਰਾਜ ਪ੍ਰਵਾਨ ਕਰਦੇ ਨੇ। ਜਿਹੜਾ ਸਾਡੇ ਭਾਗਾਂ 'ਚ ਵੀ ਨਹੀਂ ਨਾ ਲਿਖਿਆ ਹੋਇਆ, ਕਈ ਵਾਰੀ ਅਸੀਂ ਕਹਿੰਦੇ ਹਾਂ ਬੜਾ ਕਿਸੇ ਚੀਜ਼ ਲਈ ਕੋਈ ਬੰਦਾ ਯਤਨ ਕਰਦਾ ਹੈ, ਮਿਹਨਤ ਕਰਦਾ ਵੀ ਮੈਨੂੰ ਆਹ ਪਦਵੀ ਮਿਲ ਜਾਏ, ਜਾਂ ਮੇਰੇ ਜੀਵਨ 'ਚ ਆਹ ਮੇਰਾ ਸੁਪਨਾ ਸਾਕਾਰ ਹੋ ਜਾਏ, ਜਾਂ ਕਿਸੇ ਬੱਚੇ ਦਾ ਬਾਹਰ ਜਾਣ ਦਾ ਸੁਪਨਾ, ਜਾਂ ਕਿਸੇ ਅਹੁਦੇ 'ਤੇ ਪਹੁੰਚਣ ਦਾ ਸੁਪਨਾ, ਤੇ ਉਹ ਕਈ ਵਾਰੀ ਪੂਰਾ ਨਹੀਂ ਹੁੰਦਾ। ਬੰਦਾ ਅਰਦਾਸਾਂ ਕਰਦਾ ਰਹਿੰਦਾ, ਸਾਰਾ ਕੁਝ ਕਰਦਾ, ਕੰਮ ਬਣਦਾ ਨਹੀਂ, ਬੜਾ ਕੁਝ ਕਰਦਾ ਰਹਿੰਦਾ। ਫਿਰ ਬੰਦਾ ਕਹਿੰਦਾ ਵੀ ਮੇਰੇ ਭਾਗਾਂ 'ਚ ਹੀ ਨਹੀਂ ਲਿਖਿਆ ਲੱਗਦਾ। ਬੰਦਾ ਫਿਰ ਇੱਕ ਵਾਰੀ ਹਾਰ ਜਾਂਦਾ। ਇੱਕ ਸਮਾਂ ਐਸਾ ਹੁੰਦਾ ਬੰਦੇ ਦਾ ਮਨ ਟੁੱਟ ਜਾਂਦਾ, ਬੰਦਾ ਮਨ ਹਾਰ ਜਾਂਦਾ, ਡਿੱਗ ਜਾਂਦਾ ਵੀ ਹੁਣ ਮੇਰੇ ਤੋਂ ਕੁਝ ਹੋ ਨਹੀਂ ਰਿਹਾ, ਸਾਰਾ ਕੁਝ ਹੀ ਕਰਕੇ ਵੇਖ ਲਿਆ, ਸਾਰੇ ਪੀਰ ਸਾਰੇ ਗੁਰੂ ਧਿਆ ਕੇ ਦੇਖ ਲਏ, ਅਰਦਾਸਾਂ ਕਰਾ ਕੇ ਦੇਖ ਲਈਆਂ, ਪਾਠ ਕਰ ਕਰਕੇ ਦੇਖ ਲਿਆ। ਸਾਧ ਸੰਗਤ ਜੀ, ਇੱਕ ਜੇ ਜੁਗਤੀ ਤੁਸੀਂ ਇਹ ਅਪਣਾ ਲਓਗੇ ਨਾ ਅੰਮ੍ਰਿਤ ਵੇਲੇ ਵਾਲੀ, ਜਿਹੜੀ ਗੁਰੂ ਮਹਾਰਾਜ ਜੀ ਦੱਸ ਰਹੇ ਨੇ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਬਾਣੀ ਪੜ੍ਹੋ, ਫਿਰ ਅਰਦਾਸ ਕਰੋ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ। ਇੱਕ ਵਾਰ, ਇੱਕ ਦਿਨ ਨਹੀਂ, ਦੋ ਦਿਨ ਨਹੀਂ, ਬਾਰ-ਬਾਰ ਰੋਜ਼-ਰੋਜ਼ ਕਰੋ। ਕਿਤਨੀਆਂ ਕੁ ਪ੍ਰਤੱਖ ਉਦਾਹਰਨਾਂ ਨੇ ਸਾਧ ਸੰਗਤ ਜੀਓ ਕਿ ਮਹਾਰਾਜ ਜੀ ਨੇ ਜੋ ਭਾਗਾਂ ਦੇ ਵਿੱਚ ਜਿਨ੍ਹਾਂ ਦੇ ਨਹੀਂ ਵੀ ਸੀ ਨਾ, ਉਹ ਵੀ ਸਤਿਗੁਰਾਂ ਲਿਖ ਦਿੱਤਾ। ਸਾਡੇ ਬੱਚੇ ਬਾਹਰ ਜਾਂਦੇ ਨਾ, ਵਿਦੇਸ਼ਾਂ ਵਿੱਚ ਪੜ੍ਹਾਈਆਂ ਕਰਦੇ ਨੇ, ਬਾਹਰ ਜਾਂਦੇ, ਕੰਮਕਾਰ ਕਰਦੇ, ਸੈਟਲ ਹੋਣ ਜਾਂਦੇ, ਫਿਰ ਉੱਥੇ ਮਕਸਦ ਹੁੰਦਾ ਵੀ ਪੱਕੇ ਹੋ ਜਾਈਏ। ਇੱਕ ਬੱਚਾ ਸੀ, ਉਹਨੇ ਦੱਸੀ ਆਪਣੀ ਹੱਡ ਬੀਤੀ। ਉਹ ਕਹਿੰਦੇ ਜੀ ਮੈਂ ਬੜੇ ਸਾਲਾਂ ਤੋਂ ਉੱਥੇ ਰਹਿ ਰਿਹਾ, ਕਈ ਵਾਰੀ ਨਾ ਟਾਈਮ ਇੰਨਾ ਲੱਗ ਜਾਂਦਾ ਬੱਚਿਆਂ ਨੂੰ ਉੱਥੇ ਕਿ ਪੱਕੇ ਹੋਣ ਵਾਲਾ ਜਿਹੜਾ ਸਿਸਟਮ ਹੈ ਨਾ ਉਹ ਡਿਲੇ ਹੋ ਜਾਂਦਾ, ਲੇਟ ਹੋ ਜਾਂਦਾ, ਹੌਲੀ ਹੌਲੀ ਪੇਪਰ ਵਰਕ ਹੈ ਜੋ ਉੱਥੋਂ ਦਾ। ਕਹਿੰਦਾ ਮੈਂ ਆਪਣੇ ਉੱਥੇ ਬੱਚੇ ਵੀ ਮੰਗਾ ਲਏ, ਪਰਿਵਾਰ ਬਣ ਗਿਆ, ਸਾਰਾ ਕੁਝ ਰਹਿਣ ਲੱਗ ਗਿਆ ਠੀਕ, ਕਈ ਸਾਲ ਲੰਘ ਗਏ ਤੇ ਨਾਲ ਨਾਲ ਮੇਰੇ ਪੇਪਰ ਵੀ ਚੱਲਦੇ ਰਹੇ ਵੀ ਮੈਂ ਪੱਕਾ ਹੋ ਜਾਵਾਂ ਹੋ ਜਾਵਾਂ, ਪਰ ਹੋਇਆ ਨਹੀਂ। ਕਹਿੰਦੇ ਆਖਰ ਨੂੰ ਨਾ ਐਸਾ ਮੈਨੂੰ ਇੱਕ ਲੈਟਰ ਆ ਗਿਆ ਤੇ ਉਹਦੇ ਵਿੱਚ ਲਿਖਿਆ ਵੀ 20 ਦਿਨ ਦੇ ਅੰਦਰ ਅੰਦਰ ਤੁਸੀਂ ਸਾਡਾ ਦੇਸ਼ ਛੱਡ ਕੇ ਚਲੇ ਜਾਓ, ਤੁਹਾਡੀ ਫਾਈਲ ਜਿਹੜੀ ਹੈ ਰਿਜੈਕਟ ਹੋਣ ਵਾਲੀ ਹੈ, ਤੁਹਾਡਾ ਕੰਮ ਨਹੀਂ ਬਣ ਸਕਦਾ। ਉਹ ਬੜਾ ਦੁਖੀ ਹੋਇਆ, ਬੜਾ ਪਰੇਸ਼ਾਨ ਹੋਇਆ ਵੀ ਮੈਂ ਇੰਨੇ ਸਾਲਾਂ ਤੋਂ ਇੱਥੇ ਰਹਿ ਰਿਹਾ, ਇੰਨਾ ਪੈਸਾ ਮੈਂ ਵਕੀਲਾਂ 'ਤੇ ਖਰਚ ਕਰ ਰਿਹਾ, ਬੜਾ ਦੁਖੀ ਬੜਾ ਪਰੇਸ਼ਾਨ ਹੋਇਆ ਵੀ ਮੇਰਾ ਤੇ ਕਿਸੇ ਪਾਸੇ ਹੁਣ ਸੁਣਵਾਈ ਨਹੀਂ ਹੋਣੀ, ਹੁਣ ਮੈਂ ਕੀ ਕਰਾਂ। ਜਦੋਂ ਭਾਗ ਸਾਧ ਸੰਗਤ ਜੀ ਚੰਗੇ ਉਹਨਾਂ, ਮੈਂ ਕਹਿੰਦਾ ਸੰਗਤ ਚੰਗੀ ਰੱਖਿਆ ਕਰੀਏ, ਆਪਣੇ ਮਿੱਤਰ ਪਿਆਰੇ ਰਿਸ਼ਤੇਦਾਰ ਉਹ ਐਸੇ ਰੱਖੋ ਜਿਹੜਾ ਕੋਈ ਇੱਕ ਰੱਖ ਲਓ, ਬੇਸ਼ੱਕ ਲੱਭ ਲਓ ਐਸਾ ਜਿਹੜਾ ਗੁਰੂ ਨਾਲ ਜੁੜਿਆ ਹੋਇਆ, ਉਹਦੇ ਹੱਥ ਜੋੜੋ, ਪੈਰ ਫੜੋ, ਉਹਨੂੰ ਕਹੋ ਵੀ ਤੂੰ ਸਾਡਾ ਮਿੱਤਰ ਬਣ ਜਾ, ਸਾਡੇ ਨਾਲ ਗੱਲਬਾਤ ਕਰਿਆ ਕਰ, ਸਾਡੇ ਨਾਲ ਰਿਹਾ ਕਰ, ਥੋੜ੍ਹਾ ਸਮਾਂ ਸਾਨੂੰ ਦੇ। ਕੋਈ ਐਸਾ ਗੁਰੂ ਦਾ ਪਿਆਰਾ ਲੱਭ ਲਓ, ਹੱਥ ਜੋੜੋ ਉਹਦੇ, ਬੇਸ਼ੱਕ ਪੈਰ ਫੜਨੇ ਪੈ ਜਾਣ, ਪੈਰ ਫੜ ਲਓ ਗੁਰੂ ਦੇ ਪਿਆਰੇ ਦੇ, ਵੀ ਤੂੰ ਸਾਡੇ ਨਾਲ ਕਦੇ ਨਾ ਕਦੇ ਬਚਨ ਬਿਲਾਸ ਕਰਦਾ ਰਿਹਾ ਕਰ। ਉਹਦੇ ਭਾਗ ਚੰਗੇ, ਉਹਦੇ ਕਰਮ ਚੰਗੇ। ਉਹਦਾ ਨਾ ਇੱਕ ਗੁਰੂ ਦੇ ਦਰ 'ਤੇ ਉੱਥੇ ਬਾਹਰ ਕੈਨੇਡਾ ਦੇ ਵਿੱਚ ਗ੍ਰੰਥੀ ਸਿੰਘ ਸੀ ਤੇ ਉਹਦੇ ਨਾਲ ਬੜੀ ਬੋਲਚਾਲ ਸੀ ਉਹਦੀ, ਬੜਾ ਮਿਲਦਾ ਗਿਲਦਾ ਰਹਿੰਦਾ ਸੀ, ਆਉਣਾ ਜਾਣਾ, ਨੰਬਰ ਵੀ ਐਸੀ ਸਾਰਾ ਕੁਝ। ਉਹਨੇ ਉਹਨੂੰ ਗੱਲ ਦੱਸੀ, ਕਹਿੰਦੇ ਜੀ ਮੈਂ ਤਾਂ ਆਹ ਗੱਲ ਹੋ ਗਈ, ਹੁਣ 20 ਦਿਨ ਦੇ ਵਿੱਚ ਮੈਨੂੰ ਇੱਥੋਂ ਜਾਣਾ ਪੈਣਾ ਤੇ ਮੇਰਾ ਕੰਮ ਹੁਣ ਇੱਥੇ ਸਾਰਾ ਖਰਾਬ, ਮੇਰੀ ਸਾਰੀ ਮਿਹਨਤ ਜ਼ੀਰੋ, ਜਿਹੜਾ ਮੈਂ ਪੈਸਾ ਕਮਾਇਆ ਸੀ ਸਾਰਾ ਵਕੀਲਾਂ 'ਤੇ ਲਾਤਾ, ਹੁਣ ਮੈਂ ਪਿੰਡ ਜਾਵਾਂਗਾ ਤੇ ਪਿੰਡ ਵਾਲਿਆਂ 'ਤੇ ਆਖਣਾ ਵੀ ਕੈਨੇਡਾ ਤੋਂ ਆਇਆ, ਵੀ ਬੁਲਟ 'ਤੇ ਘੁੰਮੇਗਾ, ਗੱਡੀਆਂ 'ਤੇ ਜਾਏਗਾ, ਸੋਨਾ ਚਾਂਦੀ ਪਾਏਗਾ, ਪੈਸਾ ਉਡਾਏਗਾ, ਲੋਕਾਂ 'ਤੇ ਇਹ ਆਖਣਾ, ਪਰ ਮੇਰੇ ਕੋਲ ਨਾ ਇੱਦਾਂ ਹੋ ਜਾਂਦਾ। ਸਾਧ ਸੰਗਤ ਜੀ, ਬੱਚੇ ਸਾਰੇ ਬਾਹਰ ਜਾਂਦੇ ਨੇ, ਮਿਹਨਤਾਂ ਕਰਦੇ, ਮੁਸ਼ੱਕਤਾਂ ਕਰਦੇ, ਇੱਥੇ ਵਾਲਿਆਂ ਨੂੰ ਹੁੰਦਾ ਵੀ ਖੁਰੇ ਰੁੱਖਾਂ ਤੋਂ ਹੀ ਪੈਸੇ ਤੋੜ ਰਹੇ ਨੇ, ਬਹੁਤ ਕਮਾਈਆਂ ਕਰ ਰਹੇ ਨੇ, ਪਰ ਅਸਲ ਜ਼ਿੰਦਗੀ ਉੱਥੇ ਜਾ ਕੇ ਹੀ ਪਤਾ ਲੱਗਦੀ ਹੈ ਕਿ ਬੱਚੇ ਉਹ ਕਿੰਨੀ ਮਿਹਨਤ ਕਰ ਰਹੇ, ਦਿਨ ਰਾਤ ਇੱਕ ਕਰ ਰਹੇ ਨੇ, ਫਿਰ ਕੋਈ ਜਾ ਕੇ ਧਨ ਦੌਲਤ ਕਮਾਈ ਕਰ ਰਹੇ ਨੇ, ਉਹ ਵੀ ਉੱਥੋਂ ਦੇ ਖਰਚੇ ਬੜੇ ਨੇ। ਇਹ ਇੱਥੋਂ ਵਾਲਿਆਂ ਨੂੰ ਹੀ ਸੌਖਾ ਲੱਗਦਾ, ਇੱਥੇ ਆਪਾਂ ਨੂੰ ਕੋਈ ਚੀਜ਼ ਦੀ ਲੋੜ ਹੈ ਝਟਪਟ ਅਸੀਂ ਲੈ ਲੈਂਦੇ ਹਾਂ, ਆਪਣੇ ਘਰਾਂ ਵਿੱਚ ਆਪਾਂ ਸਾਫ਼ ਸਫਾਈ ਲਈ ਕੋਈ ਲਾ ਲੈਂਦੇ ਹਾਂ ਵੀ ਚਲੋ ਇੱਕ ਕੋਈ ਝਾੜੂ ਪੋਚੇ ਵਾਲੀ ਲਾ ਲਈ, ਕੋਈ ਬਾਹਰਲੇ ਦੇਸ਼ 'ਚ ਐਸਾ ਨਹੀਂ ਹੈ। ਉੱਥੇ ਕੀਮਤਾਂ ਬੜੀਆਂ ਨੇ, ਉੱਥੇ ਪੈਸਾ ਬੜਾ ਖਰਚ ਹੁੰਦਾ ਹੈ, ਉੱਥੇ ਸਾਰੇ ਕੰਮ ਆਪੋ ਆਪਣਾ ਹੱਥੀਂ ਕਰਦੇ ਨੇ, ਝਾੜੂ ਪੋਚਾ, ਸਾਫ਼ ਸਫਾਈ, ਖਾਣਾ ਪੀਣਾ। ਇੱਥੇ ਤੇ ਆਪਾਂ ਨੂੰ ਸਾਰੀ ਕਿੰਨਾ ਕੁਝ ਅਸੀਂ ਸਾਫ਼ ਸਫਾਈ ਵਾਲੀ ਲਾ ਸਕਦੇ ਹਾਂ, ਖਾਣੇ ਪੀਣੇ ਵਾਲੀ ਸਾਰਾ ਕੁਝ ਕਰਦੀ ਹੈ ਦੁਨੀਆ।
ਤੇ ਉਹ ਕਹਿਣ ਲੱਗਾ ਜੀ ਮੈਂ ਤੇ ਪਿੰਡ ਕਿਹੜੇ ਮੂੰਹ ਨਾਲ ਜਾਵਾਂਗਾ, ਮੇਰਾ ਤੇ ਕਹਿੰਦੇ ਮਰਨ ਹੋ ਗਿਆ, ਦਿਲ ਟੁੱਟ ਗਿਆ ਉਹਦਾ, ਮਨ ਟੁੱਟ ਗਿਆ। ਕਹਿੰਦਾ ਮੈਂ ਜਾਣਾ ਨਹੀਂ ਵਾਪਸ, ਮੈਂ ਸੁਸਾਈਡ ਕਰ ਲਵਾਂਗਾ। ਇੱਥੋਂ ਤੱਕ ਉਹਨੇ ਕਹਿ ਦਿੱਤਾ ਵੀ ਮੈਂ ਇੱਕ ਬੰਦੇ ਦੇ ਦਿਮਾਗ 'ਚ ਹੋ ਜਾਂਦੀਆਂ ਸੀਆਂ ਗੱਲਾਂ ਵੀ ਬੰਦਾ ਜਿਹੜੇ ਥਾਂ 'ਤੇ ਜਿਹੜੀ ਉਹਨੇ ਆਪਣਾ ਲੈਵਲ ਸੈੱਟ ਕਰ ਲਿਆ ਹੋਵੇ, ਉਸ ਲੈਵਲ ਤੋਂ ਫਿਰ ਬੰਦਾ ਜਦੋਂ ਥੱਲੇ ਆਉਂਦਾ ਤੇ ਉਹ ਬੰਦਾ ਫਿਰ ਕਹਿੰਦਾ ਵੀ ਮੇਰਾ ਤੇ ਹੁਣ ਜੀਣਾ ਹੀ ਖੁਆਰ ਹੈ, ਹੁਣ ਮੈਂ ਜੀਵਾਂ ਤੇ ਜੀਵਾਂ ਕਿਵੇਂ। ਕਈ ਬੱਚੇ ਸਾਡੇ ਇੱਦਾਂ ਕਰ ਲੈਂਦੇ ਨੇ, ਗਲਤ ਸਟੈਪ ਚੁੱਕ ਲੈਂਦੇ ਨੇ। ਕਈ ਵਾਰੀ ਐਸਾ ਕੰਮ ਹੋ ਜਾਂਦਾ ਕਿ ਨੁਕਸਾਨ ਹੋ ਜਾਂਦਾ, ਜਿਹੜਾ ਸੁਪਨਾ ਦੇਖਿਆ ਹੁੰਦਾ ਉਹ ਸਹੀ ਤਰ੍ਹਾਂ ਪੂਰਾ ਨਹੀਂ ਹੋ ਪਾਉਂਦਾ ਤੇ ਬੱਚੇ ਨਿਰਾਸ਼ ਹੋ ਜਾਂਦੇ ਨੇ। ਕਈ ਦੇਖਿਆ ਨਹੀਂ ਕਿ ਇਹਦੇ ਨੰਬਰ ਘੱਟ ਆ ਗਏ ਤੇ ਇੰਝ ਹੀ ਪਤਾ ਲੱਗਦਾ ਵੀ ਉਹ ਬੱਚੇ ਨੇ ਨੰਬਰ ਘੱਟ ਹੋ ਗਏ, ਬੱਚੇ ਨੇ ਜੀਵਨ ਖੁਆਰ ਹੋ ਗਿਆ। ਤੇ ਸਾਧ ਸੰਗਤ ਜੀਓ, ਉਹਨੇ ਸਾਰੀ ਗੱਲ ਨਾ ਦੱਸੀ, ਸਾਰੀ ਗੱਲ ਦੱਸੀ। ਕਹਿੰਦਾ ਜੀ ਆਹ ਗੱਲ ਹੈ। ਉਹਨੇ ਆਪਣੇ ਪਾਸ ਬੁਲਾ ਲਿਆ ਗ੍ਰੰਥੀ ਸਿੰਘ ਤੋਂ, ਕਹਿੰਦਾ ਫਿਕਰ ਨਾ ਕਰ, ਤੂੰ ਮੇਰੇ ਕੋਲ ਆ ਜਾ। ਚੰਗੀ ਸੰਗਤ ਦੀ ਨਿਸ਼ਾਨੀ। ਉਹਨੇ ਬੁਲਾ ਲਿਆ, ਆਪਣੇ ਕੋਲ ਆਇਆ, ਬਿਠਾਇਆ, ਫਿਰ ਸਮਝਾਉਣ ਲੱਗਾ। ਕਹਿੰਦਾ ਵੀ ਦੇਖ ਤੂੰ ਮਿਹਨਤ ਕੀਤੀ ਹੈ, ਫਲ ਦੇਣਾ ਨਾ ਦੇਣਾ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਜੇ ਤੂੰ ਇੰਨਾ ਹੀ ਤੇਰਾ ਮਨ ਕਰਦਾ, ਦਿਲ ਟੁੱਟਿਆ ਨਾ, ਤੂੰ ਨਿਰਾਸ਼ ਨਾ ਹੋ। ਜਿਹੜੀ ਚੀਜ਼ ਸਾਡੇ ਭਾਗਾਂ 'ਚ ਨਹੀਂ ਨਾ ਲਿਖੀ, ਸਾਡਾ ਗੁਰੂ ਇੰਨੇ ਸਮਰੱਥ ਹੈ, ਉਹ ਭਾਗਾਂ ਵਿੱਚ ਲਿਖ ਦਿੰਦਾ। ਬਸ ਤੇਰੀ ਭਗਤੀ, ਤੇਰੀ ਬਖਸ਼ਿਸ਼, ਗੁਰੂ ਤੇਰੀ ਉੱਤੇ ਗੁਰੂ ਬਖਸ਼ਿਸ਼ ਕਰ ਦੇਗਾ, ਤੂੰ ਭਗਤੀ ਦੇ ਮਾਰਗ ਤੇ ਸਹੀ ਤਰ੍ਹਾਂ ਤੁਰ ਪੈ। ਕਹਿੰਦਾ ਕਿਵੇਂ ਤੁਰਾਂ, ਕਿੰਨੇ ਵਜੇ ਕੰਮ ਤੋਂ ਆਉਣਾ? ਉਹਨੇ ਪੁੱਛਿਆ। ਕਹਿੰਦੇ ਮੈਂ ਕੰਮ ਤੋਂ 10 ਵਜੇ ਆਉਣਾ। ਸੌਣਾ ਕਿੰਨੇ ਵਜੇ? ਕਹਿੰਦਾ 10 ਵਜੇ ਆ ਕੇ ਖਾਣਾ ਪੀਣਾ ਬਣਾਈਦਾ ਕਰੀਦਾ, ਘੰਟਾ ਹੋਰ ਲੱਗ ਜਾਂਦਾ, 11 ਕੁ ਵਜੇ ਸੌਂ ਜਾਂਦਾ। ਉਹ ਕਹਿੰਦੇ ਠੀਕ ਹੈ, 11 ਵਜੇ ਸੌਂ, 4 ਵਜੇ ਉੱਠ ਜਾ, 4 ਵਜੇ ਉੱਠ, 3 ਵਜੇ ਉੱਠ ਸਕਦਾ 3 ਵਜੇ ਉੱਠ ਜਾ। ਅੰਮ੍ਰਿਤ ਵੇਲੇ ਦੀ ਸੰਭਾਲ ਕਰ, ਜੋ ਸ਼ਬਦ ਅਸੀਂ ਵਿਚਾਰ ਰਹੇ ਹਾਂ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਪਾਣੀ ਕਰ, ਸਭ ਤੋਂ ਪਹਿਲਾਂ ਸਿਮਰਨ ਕਰਨਾ 10 ਮਿੰਟ, ਆਪਣੇ ਮਨ ਨੂੰ ਜੋੜਨਾ ਸਿਮਰਨ ਦੇ ਨਾਲ। ਸਿਮਰਨ ਕਰਕੇ ਫਿਰ ਕਰਨਾ gurbani ਦਾ ਪਾਠ। ਉਹਨੇ ਅੰਮ੍ਰਿਤ ਨਹੀਂ ਸੀ ਛਕਿਆ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਦਾ ਤੇ ਹੈ ਹੀ ਮਰਿਆਦਾ ਨਿਤਨੇਮ ਪੰਜਾਂ ਬਾਣੀਆਂ ਦਾ ਕਰਨਾ। ਅੰਮ੍ਰਿਤ ਨਹੀਂ ਛਕਿਆ, ਉਹ ਕਹਿੰਦਾ ਵੀ ਤੂੰ ਸੁਖਮਨੀ ਸਾਹਿਬ ਦਾ ਪਾਠ ਕਰ ਲੈ, ਜਪਜੀ ਸਾਹਿਬ ਦਾ ਪਾਠ ਕਰ ਲੈ, ਚੌਪਈ ਸਾਹਿਬ ਦਾ ਪਾਠ ਕਰ ਲੈ, ਤੂੰ ਪਾਠ ਕਰ ਅੰਮ੍ਰਿਤ ਵੇਲੇ ਘੰਟਾ 2 ਘੰਟੇ ਲਗਾਤਾਰ ਆਪਣਾ ਮਨ gurbani ਨਾਲ ਜੋੜ ਅੰਮ੍ਰਿਤ ਵੇਲੇ, ਹੋਰ ਕਿਸੇ ਸਮੇਂ ਨਹੀਂ, ਸਿਰਫ ਅੰਮ੍ਰਿਤ ਵੇਲੇ। ਉਸ ਵੇਲੇ gurbani ਨਾਲ ਮਨ ਜੋੜ ਤੇ ਪਾਠ ਕਰਕੇ ਅਰਦਾਸ ਕਰ ਗੁਰੂ ਰਾਮਦਾਸ ਦੇ ਚਰਨਾਂ 'ਚ, ਅਰਦਾਸ ਕਰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਦੇਖੀ ਤੇਰੇ ਕਾਰਜ ਰਾਸ ਹੋ ਜਾਣਗੇ। ਸਾਧ ਸੰਗਤ ਜੀ, 20 ਦਿਨ ਦਾ ਉਸ ਨੂੰ ਸਮਾਂ ਮਿਲਿਆ ਸੀ ਤੇ ਉਸ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਸ਼ੁਰੂ ਕੀਤੀ। 20 ਦਿਨ ਛੱਡੋ, 7-8 ਦਿਨ ਹੀ ਅਜੇ ਬਤੀਤ ਹੋਏ ਸਨ ਕਿ ਉਸ ਦੀ ਅੰਮ੍ਰਿਤ ਵੇਲੇ ਦੀ ਕੀਤੀ ਅਰਦਾਸ ਨੇ, ਅੰਮ੍ਰਿਤ ਵੇਲੇ ਦੇ ਕੀਤੇ ਪਾਠ ਨੇ ਫਲ ਦਿਖਾ ਦਿੱਤਾ।
ਸੁਨੇਹਾ ਆ ਗਿਆ, ਲੈਟਰ ਆ ਗਿਆ ਵੀ ਜਿਹੜੀ ਤੁਹਾਡੀ ਫਾਈਲ ਲਾਈ ਸੀ ਤੁਸੀਂ ਉਹ ਅਪਰੂਵਲ ਹੋ ਗਈ ਹੈ। ਜਿਹਦੇ ਕੁੱਲ ਚਾਂਸ ਹੀ 5% ਸਨ ਪਾਸ ਹੋਣ ਦੇ, ਸਫਲ ਹੋਣ ਦੇ, 95% ਉਹ ਰਿਜੈਕਟ ਸੀ। ਤੇ ਮਹਾਰਾਜ ਨੇ ਐਸੀ ਬਖਸ਼ਿਸ਼ ਕੀਤੀ, ਐਸੀ ਰਹਿਮਤ ਕੀਤੀ, ਜਿਹੜੇ 95 ਘੱਟ ਸਨ ਉਹ ਪਾ ਕੇ 100% ਉਸ ਦਾ ਕੰਮ ਬਣਾ ਦਿੱਤਾ। ਅੱਜ ਵੀ ਉਹ ਪਰਿਵਾਰ ਕੈਨੇਡਾ ਵਿੱਚ ਹੈ, ਸੁਖੀ ਹੈ, ਸੈਟਲ ਹੈ, ਪੱਕਾ। ਬੇਅੰਤ ਹੀ ਐਸੀਆਂ ਉਦਾਹਰਨਾਂ ਨੇ, ਪਰ ਕਦੋਂ? ਜਦੋਂ ਅਸੀਂ ਗੁਰੂ ਦੀ ਬਾਣੀ ਦੀ ਗੱਲ ਮੰਨਾਂਗੇ, ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਕਹਿਣੇ ਵਿੱਚ ਆਵਾਂਗੇ। ਅਸੀਂ ਕਹਿੰਦੇ ਹਾਂ ਵੀ ਅਸੀਂ ਸੋਈਏ ਮਰਜ਼ੀ ਨਾਲ, ਉੱਠੀਏ ਮਰਜ਼ੀ ਦੇ ਨਾਲ, ਖਾਈਏ ਮਰਜ਼ੀ ਨਾਲ, ਪਹਿਨੀਏ ਮਰਜ਼ੀ ਨਾਲ, ਸਾਰਾ ਕੁਛ ਆਪਣੀ ਮਰਜ਼ੀ ਦਾ ਕਰੀਏ, ਤੇ ਫਿਰ ਅਸੀਂ ਕਹਿੰਦੇ ਹਾਂ ਵੀ ਚੱਲੇ ਵੀ ਸਾਡੀ ਮਰਜ਼ੀ, ਜੋ ਸਾਡੇ ਜੀਵਨ 'ਚ ਹੋਇਆ ਉਹ ਵੀ ਸਾਡੇ ਐਵੇਂ ਫਿਰ ਕਿਵੇਂ ਹੋਏਗਾ? ਜੇ ਸਾਡੇ ਜੀਵਨ 'ਚ ਅਸੀਂ ਕੁਝ ਸੁਧਾਰ ਲਿਆਉਣਾ ਚਾਹੁੰਦੇ ਹਾਂ ਨਾ, ਤਾਂ ਸਭ ਤੋਂ ਪਹਿਲਾਂ ਸਾਨੂੰ ਗੁਰੂ ਦੀ ਗੱਲ ਮੰਨਣੀ ਪਏਗੀ, ਜੋ ਮਹਾਰਾਜ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਦੀ ਸੰਭਾਲ ਕਰੋ। ਦਿਨੇ ਜੇ ਕਹੋਗੇ ਵੀ ਮੈਂ ਦਿਨੇ, ਕਈ ਕਹਿੰਦੇ ਨੇ ਸਾਧ ਸੰਗਤ ਜੀ ਮੈਨੂੰ ਮਾਫ ਕਰੋ, ਇਹ ਸ਼ਬਦ ਵਿੱਚ ਮਹਾਰਾਜ ਨੇ ਨਾ ਸਾਰੀਆਂ ਯੁਕਤੀਆਂ ਸਾਨੂੰ ਦੱਸੀਆਂ। ਕਈ ਕਹਿੰਦੇ ਨੇ ਵੀ ਕੋਈ ਨਹੀਂ ਅੰਮ੍ਰਿਤ ਵੇਲੇ ਦੇ ਕੀ ਬਾਕੀ ਵੇਲੇ ਨਹੀਂ ਪਾਠ ਕਰ ਸਕਦੇ, ਕਰ ਸਕਦੇ ਹਾਂ। ਦੁਪਹਿਰੇ ਕਰੋ, ਸ਼ਾਮ ਨੂੰ ਕਰੋ, ਰਾਤ ਨੂੰ ਕਰੋ, ਪਾਠ ਤੇ ਹਰ ਵੇਲੇ ਹੀ ਕਰ ਸਕਦੇ ਹਾਂ। ਪਰ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਇਸ ਦਾ ਮਹਾਤਮ ਸਾਧ ਸੰਗਤ ਜੀਓ ਗੁਰੂ ਮਹਾਰਾਜ ਜੀ ਕਹਿੰਦੇ ਨੇ ਬਹੁਤ ਵੱਡਾ ਹੈ। ਆਪਾਂ shabad gurbani ਦਾ ਇੱਕ ਪੜ੍ਹਦੇ ਹਾਂ, ਮਹਾਰਾਜ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੈ ਨਿਖੁੱਟੈ ਨਾਹੀ। ਇਹ ਕੀ ਬਚਨ ਹੈ ਮਹਾਰਾਜ ਜੀ ਦਾ? ਇਹੋ ਹੈ ਨਾ ਕਿ ਅੰਮ੍ਰਿਤ ਵੇਲੇ ਦਾ ਜੋ ਅਸੀਂ ਖਾਂਦੇ ਹਾਂ, ਭਗਤੀ ਦਾ ਨਾਮ ਰੂਪ ਭੋਜਨ, ਉਹ ਕਦੇ ਨਿਖੁੱਟਦਾ ਨਹੀਂ ਹੈ, ਉਹ ਸਦਾ ਸਫਲ ਹੁੰਦਾ ਹੈ। ਬਾਕੀ ਵੇਲਿਆਂ ਦੀ ਕਿਉਂ ਮਹਾਰਾਜ ਕਹਿੰਦੇ ਬਹੁਤ ਪਏ ਅਸਗਾਹ ਗੋਤੇ ਖਾਹੇ ਨਾ ਨਿਕਲੈ। ਇਹ ਸ਼ਬਦ ਮਹਾਰਾਜ ਨੇ ਵਰਤੇ ਨੇ ਵੀ ਬਾਕੀ ਸਮੇਂ ਦੇ ਵਿੱਚ ਤੇ ਨਾ ਸਾਡੇ ਤੇ ਜੰਜਾਲ ਬੜੇ ਪੈ ਜਾਂਦੇ ਸੀ, ਗੋਤੇ ਖਾਂਦੇ ਆ, ਤੇ ਜਿਹੜਾ ਬੰਦਾ ਗੋਤੇ ਖਾਂਦਾ ਹੋਏ ਉਹ ਕਿੱਥੋਂ ਭਗਤੀ ਕਰ ਲਏਗਾ, ਕਿੱਥੋਂ ਸਿਮਰਨ ਕਰ ਲਏਗਾ। ਹੋਰ ਵੀ ਮਹਾਰਾਜ ਕਹਿੰਦੇ ਬੜੇ ਝਮੇਲੇ ਪੈ ਜਾਂਦੇ ਨੇ। ਤੀਜੈ ਮੁਹੀ ਗਿਰਾ ਭੁੱਖ ਤਿੱਖ ਦੋਏ ਭੌਕਿਆ। ਦਿਨੇ ਸਾਨੂੰ ਭੁੱਖ ਵੀ ਲੱਗੇਗੀ, ਪਿਆਸ ਵੀ ਲੱਗੇਗੀ, ਸਾਰਾ ਕੁਝ ਹੁੰਦਾ ਹੈ। ਅੰਮ੍ਰਿਤ ਵੇਲੇ ਭੁੱਖ ਪਿਆਸ ਵੀ ਬਹੁਤ ਘੱਟ ਲੱਗਦੀ ਹੈ, ਕੋਈ ਜ਼ਿਆਦਾ ਫਿਕਰ ਨਹੀਂ ਹੁੰਦਾ ਬੰਦੇ ਨੂੰ ਖਾਣ ਦਾ ਨਾ ਪਕਾਉਣ ਦਾ। ਅੰਮ੍ਰਿਤ ਵੇਲਾ ਬੰਦਾ ਸੰਭਾਲੇ, ਬਾਣੀ ਪੜ੍ਹੇ, ਨਾਮ ਜਪੇ। ਮਹਾਰਾਜ ਕਹਿੰਦੇ ਤੀਜੇ ਪਹਿਰ ਜੇ ਸੋਚੋਗੇ ਦੁਪਹਿਰੇ ਪੜ੍ਹ ਲਈਏ, ਕਦੇ ਪਿਆਸ ਲੱਗ ਗਈ ਪਾਣੀ ਪੀ ਲਿਆ, ਭੁੱਖ ਲੱਗ ਗਈ ਕੁਝ ਖਾ ਲਿਆ, ਫਿਰ ਬਣਾ ਲਿਆ। ਤੇ ਹੋਣਾ ਵੀ ਕੀ ਹੈ? ਮਹਾਰਾਜ ਕਹਿੰਦੇ ਖਾਧਾ ਹੋਏ ਸੁਆ ਭੀ ਖਾਣੇ ਸਿਉ ਦੋਸਤੀ। ਕਿੱਡੀ ਕਮਾਲ ਦੀ ਮਹਾਰਾਜ ਨੇ ਬਚਨ ਕੀਤਾ।
ਕਹਿੰਦੇ ਬੰਦਾ ਖਾਂਦੇ ਖਾਣ ਦੇ ਲਾਲਚ ਕਰਦਾ, ਆਹ ਬਣਾ ਲਾ, ਆਹ ਖਾ ਲਾ, ਆਹ ਬਣਾ ਲਾ, ਆਹ ਖਾ ਲਾ, ਖਾਧਾ ਹੋਏ ਸੁਆਹ। ਜਾਣਦਾ ਵੀ ਖਾਧਾ ਹੋਇਆ ਸੁਆਹ ਹੋ ਜਾਣਾ, ਫਿਰ ਵੀ ਭੀ ਖਾਣੇ ਸਿਉ ਦੋਸਤੀ, ਫਿਰ ਵੀ ਖਾਣੇ ਨਾਲ ਦੋਸਤੀ ਕਰਦਾ ਹੈ। ਭਾਵ ਦੋਸਤੀ ਦਾ ਭਾਵ ਹੈ ਮੋਹ ਰੱਖਦਾ ਹੈ ਵੀ ਆਹ ਖਾਈ ਜਾਵਾਂ, ਖਾਈ ਜਾਵਾਂ, ਖਾਈ ਜਾਵਾਂ, ਓਨਾ ਖਾਣਾ ਹੈ ਜਿੰਨੀ ਲੋੜ ਹੈ। ਫਿਰ ਦਿਨ ਲੰਘ ਗਿਆ ਸਾਰਾ, ਕਦੇ ਬਣਾ ਲਿਆ ਤੇ ਕਦੇ ਖਾ ਲਿਆ, ਕਦੇ ਕਿਸੇ ਕੰਮ 'ਚ ਚਲੇ ਗਏ। ਜਿਹੜਾ ਕਹਿੰਦਾ ਸੀ ਦਿਨੇ ਨਾਮ ਜਪ ਲਾਂਗਾ, ਇੱਕ ਮਿੰਟ ਦਾ ਨਹੀਂ ਸਮਾਂ ਲੱਗਿਆ। ਜਿਹੜਾ ਕਹਿੰਦਾ ਸੀ ਦਿਨੇ ਪਾਠ ਕਰ ਲਵਾਂਗਾ, ਇੱਕ ਮਿੰਟ ਦਾ ਨਹੀਂ ਸਮਾਂ ਲੰਘਿਆ। ਕਦੇ ਪਿਆਸ ਲੱਗੀ ਪਾਣੀ ਪੀ ਲਿਆ, ਭੁੱਖ ਲੱਗੀ ਰੋਟੀ ਖਾ ਲਈ, ਕਦੇ ਕੋ ਆ ਗਿਆ ਉਹਦੇ ਨਾਲ ਬੈਠਾ, ਕਦੇ ਕਿਸੇ ਕੋ ਆਪ ਚਲਾ ਗਿਆ। ਸਾਰਾ ਦਿਨ ਲੰਘ ਗਿਆ, ਰਾਤ ਹੋ ਗਈ। ਫਿਰ ਦਿਨੇ ਕਹਿੰਦਾ ਰਾਤ ਨੂੰ ਨਾਮ ਜਪ ਲਾਂਗਾ, ਰਾਤ ਨੂੰ ਬਾਣੀ ਪੜ੍ਹ ਲਾਂਗਾ। ਰਾਤ ਕੀ ਹੋਇਆ? ਚੌਥੈ ਆਈ ਊਂਘ ਅੱਖੀਂ ਮੀਟ ਪਵਾਰ ਗਿਆ। ਚੌਥੇ ਪਹਿਰ ਕਹਿੰਦੇ ਆਈ ਊਂਘ, ਊਂਘ ਕਹਿੰਦੇ ਨੀਂਦ ਨੂੰ। ਰਾਤ ਦਾ ਵੇਲਾ ਆਇਆ, ਦਿਨੇ ਭੱਜ ਨੱਠ ਕਰਦਾ ਰਿਹਾ ਸਾਰਾ ਕੁਛ, ਤੇ ਰਾਤ ਨੂੰ ਨੀਂਦ ਤਾਂ ਫਿਰ ਆ ਹੀ ਜਾਣੀ। ਨੀਂਦ ਆ ਗਈ, ਨੀਂਦ ਆਈ ਤੇ ਅੱਖੀਂ ਮੀਟ ਪਵਾਰ ਗਿਆ, ਅੱਖਾਂ ਮੀਟੀਆਂ ਤੇ ਪਵਾਰ ਗਿਆ। ਇਹ ਪਵਾਰ ਜੋ ਸ਼ਬਦ ਹੈ ਨਾ, ਇਸ ਅਰਥ ਦੀ ਮੈਂ, ਇਸ ਸ਼ਬਦ ਦੀ ਮੈਂ ਖੋਜ ਕੀਤੀ ਸੀ ਕਿ ਇਹਦਾ ਕੀ ਮੀਨਿੰਗ ਹੈ। ਕਈ ਵਾਰੀ ਕਈ ਸ਼ਬਦ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਖੋਜਣਾ ਪੈਂਦਾ ਹੈ, ਲੱਭਣਾ ਪੈਂਦਾ, ਕਿਉਂਕਿ ਮਹਾਰਾਜ ਦੀ ਬਾਣੀ ਬਹੁਤ ਅਗਾਧ ਬੋਧ ਹੈ, ਜਿੰਨੀ ਇਹਦੇ 'ਤੇ ਖੋਜ ਕਰਾਂਗੇ ਉਨਾ ਹੀ ਨਿਕਲਦਾ ਆਏਗਾ, ਸਮਝ ਆਏਗੀ। ਇਹ ਪਵਾਰ ਸ਼ਬਦ ਪੁਰਾਤਨ ਸਮਿਆਂ ਦੇ ਵਿੱਚ ਵੀ ਵਰਤਿਆ ਜਾਂਦਾ ਸੀ, ਅੱਜ ਵੀ ਕਿਤੇ ਕਿਤੇ ਵਰਤਿਆ ਜਾਂਦਾ ਹੈ। ਇਹਦਾ ਮੀਨਿੰਗ ਇਹ ਹੁੰਦਾ ਹੈ ਪਵਾਰ ਗਿਆ। ਕਈ ਬੰਦਿਆਂ ਨੂੰ ਜਦੋਂ ਕਹਿੰਦੇ ਜਿਨ੍ਹਾਂ ਦੀ ਮੌਤ ਨਾ ਆਈ ਹੋਵੇ, ਸਮਾਂ ਨਾ ਆਇਆ ਹੋਵੇ, ਉਹਨਾਂ ਨੂੰ ਜਮ ਲੈ ਜਾਣ, ਬੇਸਮੇਂ ਬੇਟਾਈਮ ਤੋਂ ਮੌਤ ਆ ਜਾਏ ਤੇ ਸਮਾਂ ਉਹ ਜਮ ਉਹਨੂੰ ਲੈ ਜਾਂਦੇ ਨੇ, ਤੇ ਉਹ ਬੇਸੁੱਧ ਹੋ ਕੇ ਬੰਦਾ ਫਿਰ ਪੈ ਜਾਂਦਾ, ਸਵਾਸ ਨਿਕਲ ਜਾਂਦੇ ਨੇ, ਜਿੰਦ ਪ੍ਰਾਣ ਨਿਕਲ ਜਾਂਦੀ ਹੈ। ਤੇ ਜਦੋਂ ਉਹ ਲੇਖਾ ਜੋਖਾ ਹੁੰਦਾ ਹੈ, ਪਤਾ ਲੱਗਦਾ ਵੀ ਇਹਦੀ ਆਰਬਲਾ ਹਜੇ ਹੈ, ਇਹਦਾ ਸਮਾਂ ਹਜੇ ਹੈ, ਤੇ ਉਹ ਪ੍ਰਾਣ ਫਿਰ ਵਾਪਸ ਜਦੋਂ ਪਾਏ ਜਾਂਦੇ ਨੇ, ਉਹ ਵਿਚਕਾਰਲੇ ਸਮੇਂ ਨੂੰ ਕਿਹਾ ਜਾਂਦਾ ਪਵਾਰ ਗਿਆ। ਇਹ ਸ਼ਬਦ ਮਹਾਰਾਜ ਜੀ ਨੇ ਵਰਤੇ ਨੇ ਸੁੱਤੇ ਹੋਏ ਬੰਦੇ ਵਾਸਤੇ। ਇਹਦਾ ਪਿਛੋਕੜ ਇਹ ਹੈ ਕਿ ਜਿਹਦੇ ਪ੍ਰਾਣ ਨਿਕਲ ਜਾਂਦੇ ਸਨ ਉਹਨੂੰ ਕਿਹਾ ਜਾਂਦਾ ਸੀ, ਜਿਹਦੇ ਵਾਪਸ ਆ ਜਾਂਦੇ ਸਨ ਪ੍ਰਾਣ ਨਿਕਲਣ ਤੋਂ ਬਾਅਦ ਵਾਪਸ ਆ ਜਾਂਦੇ ਸਨ, ਉਹਨੂੰ ਕਿਹਾ ਜਾਂਦਾ ਸੀ ਵੀ ਇਹ ਪਵਾਰ ਗਿਆ ਸੀ ਪਰਤ ਆਇਆ। ਪਰ ਗੁਰੂ ਮਹਾਰਾਜ ਜੀ ਨੇ ਸ਼ਬਦ ਵਰਤੇ ਨੇ ਜਿਹੜਾ ਬੰਦਾ ਸੌਂ ਜਾਂਦਾ ਗੂੜ੍ਹੀ ਨੀਂਦ ਵਿੱਚ, ਮਹਾਰਾਜ ਕਹਿੰਦੇ ਉਹ ਤਾਂ ਇੱਕ ਹਿਸਾਬ ਦਾ ਪਵਾਰ ਹੀ ਚਲਾ ਗਿਆ। ਸਾਰੇ ਦਿਨ ਦੀ ਚੱਕਰ ਚੱਲਿਆ, ਸੰਧਿਆ ਵੇਲੇ ਪਵਾਰ ਗਿਆ, ਰਾਤਰੀ ਵੇਲੇ ਪਵਾਰ ਗਿਆ। ਭੀ ਉੱਠ ਰਚਿਓਨ ਵਾਦ ਸਹਿ ਵਰਿਆਂ ਕੀ ਪਿੜ ਬੱਧੀ। ਫਿਰ ਕਹਿੰਦੇ ਉਹ ਚੱਕਰ ਦਿਨ ਦਾ ਚੱਲ ਗਿਆ। ਫਿਰ ਵੀ ਮਹਾਰਾਜ ਕਹਿੰਦੇ ਇਨਸਾਨ ਉੱਠ ਕੇ ਉਹੀ ਵਾਦ ਰਚਾ ਰਿਹਾ, ਉਹੀ ਕੰਮਾਂ ਕਾਰਾਂ 'ਚ ਵਿੱਚ ਰੁੱਝਿਆ ਹੋਇਆ, ਜਿਵੇਂ ਸੈ ਵਰਿਆਂ ਕੀ ਪਿੜ ਬੱਧੀ, ਵੀ ਜਿਵੇਂ ਸੈਂਕੜਿਆਂ ਸਾਲ ਇੱਥੇ ਬੰਦੇ ਨੇ ਟਿਕੇ ਰਹਿਣਾ, ਇੰਜ ਇਨਸਾਨ ਕਰਦਾ।
ਇਸ ਤਰ੍ਹਾਂ ਬੰਦਾ ਕਰਦਾ ਵੀ ਜਿਵੇਂ ਮੈਂ 100 ਸਾਲ, ਸੈਂਕੜਿਆਂ ਦੇ ਸੈਂਕੜੇ ਸਾਲ ਇੱਥੇ ਰਹਿਣਾ ਹੋਵੇ। ਇਹ ਨੁਕਤਾ ਬੜਾ ਪਿਆਰਾ ਹੈ, ਸਮਝਣ ਵਾਲਾ ਹੈ ਸਾਧ ਸੰਗਤ ਜੀ। ਜਿਹੜੀ ਸਾਡੀ ਮੈਂ, ਮੇਰੀ, ਹਉਮੈ ਵੀ ਮੇਰਾ ਸਾਰਾ ਕੁਝ, ਮੇਰਾ ਸਾਰਾ ਕੁਝ। ਮਹਾਰਾਜ ਕਹਿੰਦੇ ਭਾਈ ਬੰਦਾ ਤੇ ਇਦਾਂ ਕਰ ਰਿਹਾ ਵੀ ਜਿਵੇਂ ਮੈਂ ਸਾਲੋ ਸਾਲ ਇੱਥੇ ਰਹਿਣਾ, ਇੱਥੇ ਤੇ ਇੱਕ ਦਮ ਦਾ ਨਹੀਂ ਭਰੋਸਾ, ਇੱਕ ਘੜੀ ਦਾ ਨਹੀਂ ਭਰੋਸਾ। ਐਸਾ ਕਰਮ ਕਰੀਏ, ਐਸੀ ਕਮਾਈ ਕਰੀਏ ਵੀ ਜਦੋਂ ਅਸੀਂ ਜਾਈਏ ਵੀ ਤੇ ਦੁਨੀਆ ਸ਼ੋਭਾ ਕਰੇ, ਸਿਫਤ ਕਰੇ, ਸਲਾਹ ਕਰੇ ਵੀ ਬੰਦਾ ਚੰਗਾ ਸੀ। ਇਹ ਨਾ ਐਸਾ ਕਮਾਈ ਕਰ ਜੀ ਵੀ ਅਸੀਂ ਇੱਥੋਂ ਜਾਈਏ ਤੇ ਲੋਕ ਕਹਿਣ ਵੀ ਸ਼ੁਕਰ ਹੋਏ ਗਿਆ, ਦੁਨੀਆ ਸ਼ੁਕਰ ਕਰੇ। ਕੀ ਖੱਟਿਆ ਫਿਰ ਅਸੀਂ? ਚਲਿਆਂ ਸਾਰੇ ਹੀ ਜਾਣਾ ਹੈ, ਰਹਿਣਾ ਕਿਸੇ ਨਹੀਂ, ਪਰ ਕਮਾਈ ਬੰਦੇ ਦੀ ਐਸੀ ਹੋਏ ਵੀ ਬੰਦੇ ਜਾਣ ਪਿੱਛੋਂ ਚਾਰ ਜਣੇ ਐਸਾ ਤਾਂ ਕਹਿਣ ਵੀ ਬੰਦਾ ਚੰਗਾ ਸੀ, ਭਲਾ ਸੀ, ਮਦਦ ਕਰਦਾ ਸੀ, ਮਿੱਠਾ ਬੋਲਦਾ ਸੀ। ਪਰ ਐਸਾ ਕਿੱਥੇ ਹੈ? ਮਹਾਰਾਜ ਕਹਿੰਦੇ ਬੰਦਾ ਤੇ ਇੱਦਾਂ ਹੈ ਵੀ ਜਿਵੇਂ ਸੈਂਕੜਿਆਂ ਵਰਿਆਂ ਜੀਵਣਾ ਹੈ। ਹੁਣ ਅੱਗੇ ਸਰਵਣ ਕਰਿਓ, ਅਖੀਰਲੀ ਪੰਕਤੀਆਂ ਹਨ। ਸਭੇ ਵੇਲਾ ਵਖਤ ਸਭ ਜੇ ਅੱਠੀਂ ਭਉ ਹੋਏ। ਸਭ ਤੋਂ ਵੱਡਾ ਮਹਾਤਮ ਅੰਮ੍ਰਿਤ ਵੇਲੇ ਦਾ ਹੈ। ਜਿਸ ਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਫਿਰ ਮਹਾਰਾਜ ਜੀ ਕਹਿੰਦੇ ਸਭੇ ਵੇਲਾ ਵਖਤ ਸਭ ਜੇ ਅੱਠੀਂ ਭਉ ਹੋਏ। ਉਸ ਇਨਸਾਨ ਵਾਸਤੇ ਜਿਹਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਫਿਰ ਉਹਦੇ ਲਈ ਸਾਰੇ ਹੀ ਵੇਲਾ ਅੰਮ੍ਰਿਤ ਹੋ ਜਾਂਦਾ ਹੈ। ਚਾਹੇ ਦੁਪਹਿਰ ਦਾ, ਚਾਹੇ ਸੰਧਿਆ ਦਾ, ਰਾਤਰੀ ਦਾ, ਉਸ ਲਈ ਸਾਰੇ ਅੱਠੇ ਪਹਿਰ ਹੀ ਉਹ ਅੰਮ੍ਰਿਤ ਵੇਲਾ ਬਣ ਜਾਂਦੇ ਨੇ। ਨਾਨਕ ਸਾਹਿਬ ਮਨ ਵਸੈ ਸੱਚਾ ਨਾਵਣ ਹੋਏ। ਜਿਹਦੇ ਮਨ ਵਿੱਚ ਉਹ ਸਾਹਿਬ ਵਸ ਗਿਆ, ਜਿਹਦੇ ਮਨ ਵਿੱਚ ਉਹ ਵਾਹਿਗੁਰੂ ਜੀ ਦਾ ਨਾਮ ਟਿਕ ਗਿਆ, ਅਸਲ ਮਾਇਨਿਆਂ ਵਿੱਚ ਉਸ ਨੇ ਆਪਣੇ ਮਨ ਨੂੰ, ਆਪਣੇ ਤਨ ਨੂੰ, ਆਪਣੇ ਅੰਤਰ ਆਤਮੇ ਨੂੰ, ਆਪਣੇ ਅੰਤঃਕਰਨ ਨੂੰ ਸੱਚਾ ਸੁੱਚਾ ਇਸ਼ਨਾਨ ਕਰਵਾ ਕੇ ਆਪਣੇ ਔਗਣਾਂ ਨੂੰ ਧੋ ਲਿਆ ਹੈ, ਖਤਮ ਕਰ ਲਿਆ ਹੈ। ਜੋ ਅਸੀਂ ਸਤਸੰਗਤ ਕਰ ਰਹੇ ਹਾਂ, ਇਹ ਵੀ ਐਸਾ ਹੀ ਹੈ। ਸਤਿਗੁਰੂ ਜੀ ਦੀ ਸੋਹਣੀ ਸਤਸੰਗਤ, ਉੱਤਮ ਸੰਗਤ ਉੱਤਮ ਹੋਵੈ, ਗੁਣ ਕੋ ਧਾਵੈ ਅਵਗੁਣ ਧੋਵੈ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀਓ, ਇਹ ਜੋ ਬੜਾ ਪਿਆਰਾ ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਅਸੀਂ ਸਮਝਿਆ, ਵਿਸ਼ੇਸ਼ ਕਰਕੇ ਅੰਮ੍ਰਿਤ ਵੇਲਾ ਦਾ ਸੰਭਾਲ ਕਰਨੀ ਬੜੀ ਜ਼ਰੂਰੀ ਹੈ। ਅੰਮ੍ਰਿਤ ਵੇਲਾ ਸੰਭਾਲੀਏ, ਗੁਰੂ ਦੀ ਬਾਣੀ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਿਆ ਕਰੀਏ। ਜਿਨ੍ਹਾਂ ਨੂੰ ਪਾਠ ਨਹੀਂ ਆਉਂਦਾ ਉਹ ਸਿਮਰਨ ਕਰ ਲਿਆ ਕਰਨ ਤੇ ਨਾਲ ਨਾਲ ਬਾਣੀ ਦਾ ਪਾਠ ਸੁਣਨ ਵੀ, ਕਿਉਂਕਿ ਸੁਣ ਸਕਦੇ ਹਾਂ ਅਸੀਂ। ਪਾਠ ਕੀਤਾ ਚੰਗੀ ਗੱਲ ਹੈ, ਨਹੀਂ ਕਈਆਂ ਨੂੰ ਆਉਂਦਾ ਉਹ ਸਿਮਰਨ ਕਰ ਲੈਣ ਤੇ ਨਾਲ ਫੋਨ ਲਗਾ ਕੇ ਬਾਣੀ ਦਾ ਪਾਠ ਸੁਣ ਲਿਆ ਕਰਨ, ਬਖਸ਼ਿਸ਼ਾਂ ਹੋਣਗੀਆਂ, ਸਤਿਗੁਰੂ ਜੀ ਕਿਰਪਾ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।